ਤੁੜਾਉਣ ਵਾਲੇ ਕੌਣ ਆ?
ਜ਼ਿੰਮੇਵਾਰ ਕੌਣ ਹੈ ਇਹਦੇ ਵਿੱਚ?
ਪ੍ਰਸ਼ਾਸਨ, ਡੀਸੀ, ਜਿਹੜਾ ਚੇਅਰਮੈਨ ਹੈ, ਜਿਹੜਾ ਸੀਐਮ ਇਸ ਵੇਲੇ ਬੈਠਾ ਆ। ਸੀਐਮ ਦਾ ਮਤਲਬ ਕੀ ਹੈਗਾ? ਸੀਐਮ ਬੇਬਸ ਆ, ਸੀਐਮ ਫੇਲ ਹੈ। ਅਗਰ ਉਹ ਕਿਸੇ ਨੂੰ ਸੰਤੁਸ਼ਟ ਨਹੀਂ ਕਰ ਪਾ ਰਿਹਾ, ਅੱਜ ਸੜਕਾਂ ਤੇ ਨਿਕਲੇ ਆ, ਇਹ ਸੀਐਮ ਦੀ ਦੇਣ ਆ, ਇਹ ਅੰਮ੍ਰਿਤਸਰ ਦੇ ਡੀਸੀ ਦੀ ਦੇਣ ਆ ਕਿ ਸੜਕਾਂ ਤੇ ਨਿਕਲੇ।
ਫਿਰ ਤੁਸੀਂ ਡੀਸੀ ਦੇ ਦਫ਼ਤਰ ਦੇ ਬਾਹਰ ਕਿਉਂ ਨਹੀਂ ਘਿਰਾਵ ਕੀਤਾ? ਤੁਸੀਂ ਆ ਕੇ ਲੋਕਾਂ ਨੂੰ ਤੰਗ ਕੀਤਾ, ਲੋਕਾਂ ਲੋਕ ਇਸ ਵੇਲੇ ਖੱਜਲ ਖਵਾਰ ਹੋ ਰਹੇ, ਸਾਰਾ ਸ਼ਹਿਰ ਜਿਹੜਾ ਬੰਦ ਪਿਆ।
ਬਿਲਕੁਲ, ਮੇਰੀ ਇਹ ਗੱਲ ਬਿਲਕੁਲ ਸਹੀ ਹੈ, ਤੁਸੀਂ ਸਹੀ ਕਹਿ ਰਹੇ ਹੋ ਕਿ ਸਾਨੂੰ ਡੀਸੀ ਦੇ ਦਫ਼ਤਰ ਜਾਣਾ ਚਾਹੀਦਾ ਹੈ ਜਦੋਂ
ਅੰਮ੍ਰਿਤਸਰ ਦੇ ਭੰਡਾਰੀ ਪੁਲ ਤੇ ਅੱਜ ਵਾਲਮੀਕੀ ਸਮਾਜ ਵੱਲੋਂ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਔਰ ਇਹ ਰੋਸ ਪ੍ਰਦਰਸ਼ਨ ਵਾਲਮੀਕੀ ਸਮਾਜ ਵੱਲੋਂ ਆਪਣੇ ਹੀ ਕੁਝ ਜਿਹੜੇ ਸਮਾਜ ਦੇ ਲੋਕ ਨੇ ਉਹਨਾਂ ਦੇ ਖਿਲਾਫ ਕੀਤਾ ਜਾ ਰਿਹਾ ਹੈ। ਔਰ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਤਸਵੀਰਾਂ ਦੇ ਵਿੱਚ ਅਸੀਂ ਇਸ ਵੇਲੇ ਭੰਡਾਰੀ ਪੁਲ ਦੇ ਉੱਤੇ ਹਾਂ, ਜਿੱਥੇ ਕਿ ਅੱਜ ਵਾਲਮੀਕੀ ਸਮਾਜ ਵੱਲੋਂ ਜਿਹੜਾ ਇਹ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ ਤੇ ਇੱਥੇ ਸਮਾਜ ਦੇ ਹਰ ਵਰਗ ਦੇ ਜਿਹੜੇ ਲੋਕ ਨੇ ਉਹ ਪਹੁੰਚੇ ਨੇ। ਔਰ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਇੱਕ ਪਾਸੇ ਜਿੱਥੇ ਪਾਵਨ ਵਾਲਮੀਕੀ ਆਦਿ ਧਰਮ ਸਮਾਜ ਦੇ ਜਿਹੜੇ ਲੋਕ ਨੇ ਆਪਣਾ ਨੀਲਾ ਝੰਡਾ ਲੈ ਕੇ ਪਹੁੰਚੇ ਨੇ ਤੇ ਦੂਜੇ ਪਾਸੇ ਇੱਥੇ ਕਾਲੀਆਂ ਝੰਡੀਆਂ ਵੀ ਲਹਿਰਾਈਆਂ ਜਾ ਰਹੀਆਂ ਨੇ। ਔਰ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਇਸ ਵੇਲੇ ਅੰਮ੍ਰਿਤਸਰ ਦਾ ਜਿਹੜਾ ਭੰਡਾਰੀ ਬ੍ਰਿਜ ਹੈ ਉਹ ਕਿਤੇ ਨਾ ਕਿਤੇ ਖਾਲੀ ਨਜ਼ਰ ਆ ਰਿਹਾ ਤੇ ਦੂਜੇ ਪਾਸੇ ਲੋਕਾਂ ਨੂੰ ਕਾਫੀ ਇਸ ਦੀ ਖੱਜਲ ਖੁਆਰੀ ਜਿਹੜੀ ਹੈ ਉਸ ਦਾ ਸਾਹਮਣਾ ਕਰਨਾ ਪੈ ਰਿਹਾ ਔਰ ਲੋਕ ਜਿਹੜੇ ਨੇ ਉਹ ਪੈਦਲ ਜਿਹੜੀ ਹੈ ਉਹ ਯਾਤਰਾ ਕਰ ਰਹੇ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਇਹ ਗਵਾਹੀ ਜਿਹੜੀ ਹੈ, ਬਿਲਕੁਲ ਦੇਖ ਸਕਦੇ ਹੋ ਕਿ ਸੜਕਾਂ ਜਿਹੜੀਆਂ ਸੁੰਨੀਆਂ ਨੇ, ਸੜਕਾਂ ਤੇ ਬਿਲਕੁਲ ਆਵਾਜਾਈ ਬੰਦ ਕਰ ਦਿੱਤੀ ਗਈ ਹੈ, ਹਰ ਪਾਸੇ ਬੈਰੀਕੇਡ ਕਰ ਦਿੱਤਾ ਗਿਆ ਅੰਮ੍ਰਿਤਸਰ ਦੇ ਭੰਡਾਰੀ ਬ੍ਰਿਜ ਦੇ ਉੱਪਰ ਔਰ ਕਿਸੇ ਤਰ੍ਹਾਂ ਦੀ ਵੀ ਕਿਸੇ ਨੂੰ ਆਵਾਜਾਈ ਵਿੱਚ ਆਉਣ ਦੀ ਅਨੁਮਤੀ ਨਹੀਂ ਹੈ ਕਿ ਉਹ ਕੋਈ ਵੀ ਭੰਡਾਰੀ ਪੁਲ ਦੇ ਉੱਪਰ ਪਹੁੰਚ ਸਕੇ। ਔਰ ਦੂਰ ਦੂਰ ਦੇ ਸ਼ਹਿਰ ਦੇ ਵਿੱਚ ਇਸ ਵੇਲੇ ਤਸਵੀਰਾਂ ਵਿੱਚ ਦੇਖਿਆ ਜਾ ਸਕਦਾ ਕਿ ਭੰਡਾਰੀ ਪੁਲ ਤੇ ਸਨਾਟਾ ਛਾਇਆ ਹੋਇਆ ਹੈ ਤੇ ਦੂਜੇ ਪਾਸੇ ਜਿਹੜੇ ਲੋਕ ਨੇ ਉਹ ਕਿਤੇ ਨਾ ਕਿਤੇ ਖੱਜਲ ਖੁਆਰ ਹੋ ਰਹੇ ਨੇ। ਇਹ ਜਿਹੜਾ ਭੰਡਾਰੀ ਪੁਲ ਹੈ ਅੰਮ੍ਰਿਤਸਰ ਦਾ, ਇਹ ਇੱਕ ਮੇਨ ਹੱਬ ਦੱਸੀ ਜਾ ਰਹੀ ਹੈ ਸ਼ਹਿਰ ਦੀ ਕਿ ਜਿੱਥੇ ਹਰ ਇੱਕ ਲੋਕ ਜਿਹੜੇ ਨੇ ਇਸੇ ਰਸਤੇ ਤੋਂ ਗੁਜ਼ਰਦੇ ਨੇ ਤੇ ਇਹ ਜਿਹੜਾ ਰਸਤਾ ਹੈ ਇਹ ਅੰਮ੍ਰਿਤਸਰ ਨੂੰ ਚਾਰਾਂ ਚਾਰੋਂ ਪਾਸੇ ਜਿਹੜਾ ਜੋੜਦਾ ਹੈ, ਚਾਹੇ ਉਹ ਏਅਰਪੋਰਟ ਹੋਵੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੋਵੇ, ਦੁਰਗਿਆਣਾ ਮੰਦਿਰ ਹੋਵੇ ਜਾਂ ਫਿਰ ਬੱਸ ਸਟੈਂਡ ਹੋਵੇ ਔਰ ਜਾਂ ਫਿਰ ਅਟਾਰੀ ਬਾਰਡਰ ਨੂੰ ਜਾਣ ਦਾ ਰਸਤਾ ਹੋਵੇ। ਤੇ ਅੱਜ ਇਹ ਜਿਹੜਾ ਰਸਤਾ ਹੈ ਪੂਰੀ ਤਰ੍ਹਾਂ ਜਿਹੜਾ ਬੰਦ ਕਰ ਦਿੱਤਾ ਗਿਆ ਹੈ। ਔਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਅਗਰ ਸੁਰੱਖਿਆ ਦੀ ਸੁਰੱਖਿਆ ਵਿਵਸਥਾ ਦੀ ਗੱਲ ਕੀਤੀ ਜਾਵੇ ਤੇ ਇਸ ਲਈ ਸੁਰੱਖਿਆ ਵਿਵਸਥਾ ਵੀ ਚਾਕ ਚੌਬੰਦ ਕੀਤੀ ਗਈ ਹੈ ਤਾਂ ਜੋ ਕਿਸੇ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨਾ ਹੋਵੇ, ਲਾਅ ਐਂਡ ਆਰਡਰ ਜਿਹੜਾ ਉਹ ਖਰਾਬ ਨਾ ਹੋਵੇ, ਉਸ ਨੂੰ ਲੈ ਕੇ ਵੀ ਲਗਾਤਾਰ ਜਿਹੜੀ ਪੁਲਿਸ ਉਹ ਤਾਇਨਾਤ ਕੀਤੀ ਗਈ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਇਹ ਵਾਲਮੀਕੀ ਸਮਾਜ ਦੇ ਲੋਕ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ ਔਰ ਕਿਤੇ ਨਾ ਕਿਤੇ ਇਹਨਾਂ ਨੇ ਪੰਜਾਬ ਸਰਕਾਰ ਨੂੰ ਵੀ ਇਸ ਗੱਲ ਦਾ ਜ਼ਿੰਮੇਵਾਰ ਠਹਿਰਾਇਆ ਹੈ ਕਿ ਪੰਜਾਬ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਹੀ ਪਾਵਨ ਵਾਲਮੀਕੀ ਜਿਹੜਾ ਮੰਦਿਰ ਹੈ ਉਸ ਦੇ ਉੱਪਰ ਝੰਡਾ ਲਹਿਰਾਇਆ ਗਿਆ ਹੈ। ਔਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੇ ਆਗੂ ਨੇ ਇਸ ਵੇਲੇ ਵਾਲਮੀਕੀ ਸਮਾਜ ਦੇ।
ਆਪਣੇ ਜਿਹੜੇ ਸਮਾਜ ਦੇ ਲੋਕ ਨੇ ਉਹਨਾਂ ਦੇ ਨਾਲ ਵਿਚਾਰ ਸਾਂਝੇ ਕਰ ਰਹੇ ਨੇ ਤੇ ਧਰਨਾ ਪ੍ਰਦਰਸ਼ਨ ਕਰ ਰਹੇ।
ਦੋ ਮਿੰਟ ਦਾ ਸਮਾਂ ਕੁਮਾਰ ਦਰਸ਼ਨ ਜੀ ਨੇ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬੁਲਾਰੇ ਬਹੁਤ, ਜੇ ਸਾਨੂੰ ਇਸ ਗੱਲ ਦੀ ਮਰਿਆਦਾ ਨਾ ਪਤਾ ਹੋਵੇ, ਫਿਰ ਅਸੀਂ ਬੁਲਾਰੇ ਵੀ ਠੀਕ ਨਹੀਂ।
ਔਰ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਕਿਤੇ ਨਾ ਕਿਤੇ ਇਹ ਜਿਹੜੇ ਵਾਲਮੀਕੀ ਸਮਾਜ ਦੇ ਲੋਕ ਨੇ ਵੱਡੀ ਗਿਣਤੀ ਵਿੱਚ ਅੱਜ ਭੰਡਾਰੀ ਪੁਲ ਤੇ ਪਹੁੰਚੇ ਨੇ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਰੋਸ ਪ੍ਰਦਰਸ਼ਨ ਕਰਦੇ ਨੇ।
ਪਹਿਲੀ ਬੇਨਤੀ ਇਹ ਹੈ ਵੀ ਮੰਚ ਤੋਂ ਵਿਚਾਰ ਆਇਆ ਕਿ ਅਸੀਂ ਆਰਐਸਐਸ ਨਾਲ ਜੁੜੇ ਹੋਏ ਹਾਂ।
ਔਰ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ, ਐਸੇ ਦਰਸ਼ਨ ਰਤਨ ਰਾਵਣ ਜੀ, ਪਵਨ ਦਰਾਵਿੜ, ਕੁਮਾਰ ਦਰਸ਼ਨ ਤੇ ਹੋਰ ਵੀ ਆਗੂ ਜਿਹੜੇ ਨੇ ਉਹ ਇਸ ਸਟੇਜ ਦੇ ਉੱਤੇ ਬੈਠੇ ਤੁਹਾਨੂੰ ਨਜ਼ਰ ਆਣਗੇ।
ਹੋ ਸਕਦਾ ਕਈ ਲੋਕ ਜੁੜੇ ਹੋਏ ਹੋਣ, ਪਰ ਅੱਜ ਇਹ ਮੰਚ ਜਿਹੜਾ ਹੈ ਉਸ ਸਮਾਜ ਦਾ ਆ ਜਿਸ ਸਮਾਜ ਨੂੰ ਪੂਰੀ ਤਰ੍ਹਾਂ ਠੁਕਰਾਇਆ ਹੋਇਆ, ਦਰਕਾਰਿਆ ਹੋਇਆ।
ਔਰ ਇਹਨਾਂ ਦੀਆਂ ਮੰਗਾਂ ਕੀ ਨੇ ਉਹ ਵੀ ਜਾਣ ਲੈਂਦੇ ਆ, ਕੀ ਕਹਿਣਾ ਸਮਾਜ ਦੇ ਇਹਨਾਂ ਲੋਕਾਂ ਦਾ।
ਸਾਡੇ ਮਹਾਪੁਰਸ਼ਾਂ ਨੇ ਮਿਹਨਤਾਂ ਕਰਕੇ, ਜਿਹੜੇ ਬਹੁਤ ਸਾਰੇ ਰੁਖਸਤ ਹੋ ਗਏ, ਬਹੁਤ ਸਾਰੇ ਅੱਜ ਕੱਲ੍ਹ ਮੌਜੂਦ ਨੇ, ਬਹੁਤ ਸਾਰੇ ਮੰਚ ਤੇ ਬੈਠੇ ਨੇ, ਇਹਨਾਂ ਦੀ ਮਿਹਨਤਾਂ ਦੇ ਨਾਲ ਅੱਜ ਇਹ ਸਮਾਜ ਦੁਬਾਰਾ ਸਜਿਆ।
ਉਹ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਇਸ ਵੇਲੇ ਆਪਣੀਆਂ ਮੰਗਾਂ ਨੂੰ ਲੈ ਕੇ, ਔਰ ਇਹਨਾਂ ਦੀਆਂ ਮੰਗਾਂ ਕੀ ਉਹ ਵੀ ਜਾਣਾਂਗੇ ਅਸੀਂ, ਔਰ ਕਾਰਨ ਕੀ ਰਿਹਾ ਕਿ ਉਹਨਾਂ ਨੂੰ ਅੱਜ ਮਜਬੂਰਨ ਇੱਥੇ ਧਰਨਾ ਲਾਣਾ ਪਿਆ।
ਸੋ ਸਾਨੂੰ ਜਿਹੜੀ ਗਾਈਡੈਂਸ ਹੈ ਸਾਡਾ ਸਮਾਜ ਬਹੁਤ ਹੀ ਬਹੁਤ ਬਿਹਤਰੀਨ ਢੰਗ ਨਾਲ ਦੇ ਰਿਹਾ।
ਸੁਣ ਲੈਂਦੇ ਆ ਆਗੂ ਦਾ ਕੀ ਕਹਿਣਾ। ਥੋੜੀ ਬਾਈਟ ਕਰਿਓ। ਤੇ ਸਾਡੇ ਨਾਲ ਇਸ ਵੇਲੇ ਵਾਲਮੀਕੀ ਸਮਾਜ ਦੇ ਆਗੂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰ ਕੀ ਕਾਰਨ ਹੈ ਜਿਹੜਾ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਨੇ। ਔਰ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸ਼ਬੀਰ ਦਰਾਵੜ ਹੈ ਜੀ।
ਸ਼ਬੀਰ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ, ਕਾਰਨ ਕੀ ਰਿਹਾ?
ਕਾਰਨ ਹੈ ਜੀ, ਦੇਖੋ, ਪਿਛਲੇ ਦਿਨੀ ਕੁਝ ਸ਼ਰਾਰਤੀ ਤੱਤਵਾਂ ਵੱਲੋਂ ਪਾਵਨ ਵਾਲਮੀਕੀ ਤੀਰਥ ਦੀ ਮਰਿਆਦਾ ਨੂੰ ਭੰਗ ਕੀਤਾ ਗਿਆ ਔਰ ਗੁੰਡਾਗਰਦੀ ਦੇ ਨਾਲ, ਜਿਹੜੇ ਕਿ ਕਦੇ ਵੀ ਬਰਦਾਸ਼ਤ ਨਹੀਂ ਕੀਤੀ ਜਾਏਗੀ, ਗੁੰਡਾਗਰਦੀ ਦੇ ਨਾਲ ਝੰਡਾ ਸਥਾਪਿਤ ਕੀਤਾ ਗਿਆ ਵਾ, ਜਿਹੜਾ ਕਿ ਪੂਰੇ ਸਮਾਜ ਦੇ ਵਿਰੋਧ 'ਚ ਜਾ ਕੇ, ਸਮਾਜ ਦੇ ਕਹਿਣੇ ਤੋਂ ਬਾਹਰ ਜਾ ਕੇ ਜਿਹੜੇ ਸ਼ਰਾਰਤੀ ਤੱਤਵਾਂ ਨੇ ਇਹ ਕੰਮ ਕੀਤਾ ਆ। ਅਸੀਂ ਪ੍ਰਸ਼ਾਸਨ ਨੂੰ ਵੀ ਮੰਗ ਕਰਦੇ ਹਾਂ ਔਰ ਪੰਜਾਬ ਸਰਕਾਰ ਨੂੰ ਵੀ ਮੰਗ ਕਰਦੇ ਹਾਂ ਵੀ ਜਲਦ ਤੋਂ ਜਲਦ ਉਹ ਝੰਡੇ ਨੂੰ ਰਿਮੂਵ ਕਰਾਇਆ ਜਾਵੇ ਔਰ ਦੋਸ਼ੀਆਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੇਕਰ ਦੋਸ਼ੀਆਂ ਦੇ ਉੱਤੇ ਕਾਨੂੰਨੀ ਕਾਰਵਾਈ ਨਹੀਂ ਹੁੰਦੀ ਜਾਂ ਝੰਡਾ ਰਿਮੂਵ ਨਹੀਂ ਹੁੰਦਾ, ਤੇ ਜਿਹੜੇ ਇਹ ਪ੍ਰਵਸ਼ ਜਿਹੜੇ ਅੱਜ ਇਹ ਪ੍ਰਦਰਸ਼ਨ, ਜਿਹੜਾ ਧਰਨਾ ਪ੍ਰਦਰਸ਼ਨ ਹੋ ਰਿਹਾ, ਇਹ ਅੱਜ ਇੱਕ ਦਿਨ ਵਾਸਤੇ ਆ, ਕੱਲ ਹੋ ਸਕਦਾ ਪੰਜਾਬ ਵੀ ਬੰਦ ਹੋਵੇ, ਪੂਰਾ ਭਾਰਤ ਵੀ ਬੰਦ ਹੋਵੇ, ਕਿਉਂਕਿ ਅੱਜ ਜਿਹੜੀਆਂ ਜਥੇਬੰਦੀਆਂ ਜਿੰਨੀਆਂ ਜਿਨ੍ਹਾਂ ਨੇ ਚੌਵੀ ਮਈ ਉੱਨੀ ਸੌ ਚੌਂਹਠ ਤੋਂ ਲੈ ਕੇ ਅੱਜ ਤੱਕ ਪ੍ਰਯਤਨ ਕੀਤੇ ਨੇ, ਸਮਾਜ ਨੂੰ ਆਜ਼ਾਦ ਕਰਾਇਆ, ਸਮਾਜ ਦੀ ਲੜਾਈਆਂ ਲੜੀਆਂ, ਪਾਵਨ ਵਾਲਮੀਕੀ ਤੀਰਥ ਦੀ ਲੜਾਈਆਂ ਲੜੀਆਂ, ਇਹ ਉਹ ਸੰਗਠਨ ਨੇ ਜਿਨ੍ਹਾਂ ਨੇ ਅੱਜ ਧਰਨੇ ਪ੍ਰਦਰਸ਼ਨ ਲਾਏ ਨੇ। ਤੇ ਜੇਕਰ ਸਰਕਾਰ ਨੇ ਇਸ ਚੀਜ਼ ਨੂੰ ਜਲਦੀ ਖਤਮ ਨਾ ਕੀਤਾ ਤੇ ਜਿਹੜੇ ਪ੍ਰਦਰਸ਼ਨ ਆ, ਉਹ ਜਿੰਨਾ ਨੁਕਸਾਨ ਸਰਕਾਰੀ ਦਰਬਾਰੇ ਜਿਹੜਾ ਨੁਕਸਾਨ ਹੋਏਗਾ, ਉਹਦੀ ਜ਼ਿੰਮੇਵਾਰ ਪੰਜਾਬ ਪੁਲਿਸ ਤੇ ਜ਼ਿਲ੍ਹਾ ਪ੍ਰਸ਼ਾਸਨ ਔਰ ਪੰਜਾਬ ਸਰਕਾਰ ਹੋਏਗੀ। ਧੰਨਵਾਦ, ਜੈ ਵਾਲਮੀਕੀ।
ਤੁਸੀਂ ਉੱਨੀ ਸੌ ਚੌਂਹਠ ਦੀ ਗੱਲ ਕੀਤੀ ਹੈ, ਉੱਨੀ ਸੌ ਚੌਂਹਠ ਤੋਂ ਲੈ ਕੇ ਹੁਣ ਤੱਕ ਤੁਸੀਂ ਝੰਡਾ ਸਥਾਪਿਤ ਕਿਉਂ ਨਹੀਂ ਕਰ ਪਾਏ?
ਦੇਖੋ ਜੀ, ਚੌਵੀ ਮਈ ਉੱਨੀ ਸੌ ਚੌਂਹਠ 'ਚ ਸਾਡੇ ਪ੍ਰਥਮ ਆਦਿ ਧਰਮ ਗੁਰੂ ਪ੍ਰਭੂ ਰਤਨਾਕਰ ਜੀ ਮਹਾਰਾਜ ਨੇ ਮਿਸ਼ਨ ਨੂੰ ਸ਼ੁਰੂ ਕੀਤਾ ਸੀ। ਪਰਿਵਾਰ 'ਚ ਬਹੁਤ ਸਾਰੇ ਛੋਟੇ ਵੱਡੇ ਬੱਚੇ ਹੁੰਦੇ ਆ, ਕੋਈ ਕ- ਕਿਸੇ ਰਸਤੇ ਨੂੰ ਤੁਰ ਪੈਂਦਾ, ਕੋਈ ਕਿਸੇ ਰਸਤੇ ਨੂੰ ਤੁਰ ਦਿੰਦਾ, ਪਰ ਮਰਿਆਦਾ ਕਿਸੇ ਨੇ ਵੀ ਭੰਗ ਨਹੀਂ ਕੀਤੀ ਇਹਨਾਂ ਚੋਂ ਕਿਸੇ ਨੇ ਵੀ। ਅੱਜ ਤੱਕ ਜਿੰਨੇ ਵੀ ਸੰਗਠਨ ਆ, ਉਹ ਮਰਿਆਦਿਤ ਨੇ ਔਰ ਸਾਰਿਆਂ ਨੂੰ ਮਰਿਆਦਾ ਦਾ ਪਤਾ ਵੀ ਪ੍ਰਮਾਤਮਾ ਦੇ ਦਰਬਾਰ 'ਚ ਮਰਿਆਦਾ ਕਿਵੇਂ ਕਾਇਮ ਕਰਨੀ ਆ। ਇਹ ਉਹ ਲੋਕ ਨੇ ਜਿਨ੍ਹਾਂ ਨੇ ਮਰਿਆਦਾ ਨੂੰ ਭੰਗ ਕੀਤਾ ਆ, ਜਿਹੜੇ ਕਦੀ ਧਰਮ ਦੀ ਲੜਾਈ ਨਹੀਂ ਲੜੀ, ਜਿਨ੍ਹਾਂ ਨੇ ਕਦੀ ਧਰਮ ਦੇ ਲਈ ਜੇਲ੍ਹ ਯਾਤਰਾ ਨਹੀਂ ਕੀਤੀ। ਇਹ ਉਹ ਲੋਕ ਆ ਜਿਨ੍ਹਾਂ ਨੇ ਕਦੀ ਧਰਮ ਨੂੰ ਕਦੀ ਸਮਝਿਆ ਹੀ ਨਹੀਂ।
ਉਹ ਲੋਕ ਜੇ ਧਰਮ ਦੀ ਮਰਿਆਦਾ ਬਣਾਉਣ ਦੀ ਕੋਸ਼ਿਸ਼ ਕਰਦੇ ਆ ਤੇ ਉਹਨਾਂ ਨੂੰ ਰੋਕਿਆ ਜਾਂਦਾ ਹੈ। ਪਰ ਅੱਜ ਜਿਹੜੀ ਘਟਨਾ ਘਟੀ ਆ ਪਾਵਨ ਵਾਲਮੀਕੀ ਤੀਰਥ ਤੇ, ਬੜੀ ਸ਼ਰਮਨਾਕ ਘਟਨਾ ਆ। ਉਹਦੀ ਘੋਰ ਸ਼ਬਦਾਂ ਦੇ ਵਿੱਚ ਅਸੀਂ ਨਿੰਦਾ ਕਰਦੇ ਹਾਂ ਔਰ ਸਰਕਾਰ ਨੂੰ, ਪ੍ਰਸ਼ਾਸਨ ਦੇ ਵਿੱਚ ਚੇਤਾਵਨੀ ਵੀ ਦਿੰਦੇ ਹਾਂ ਵੀ ਜਲਦ ਤੋਂ ਜਲਦ ਇਸ ਮਾਮਲੇ ਨੂੰ ਨਿਪਟਾਇਆ ਜਾਵੇ ਔਰ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ, ਨਹੀਂ ਤੇ ਇਹਦੇ ਪਰਿਣਾਮ ਗੰਭੀਰ ਹੋਣਗੇ।
ਤੁਸੀਂ ਲਾਲ ਝੰਡੇ ਦੇ ਵਿਰੁੱਧ ਹੋ।
ਦੇਖੋ ਜੀ,
ਲਾਲ ਝੰਡਾ ਲਾਇਆ ਤੁਸੀਂ, ਕਹਿੰਦੇ ਉਹਨੂੰ ਜਲਦ ਜਲਦ ਉਤਾਰਿਆ ਜਾਵੇ। ਕਾਰਨ ਕੀ ਹੈ, ਵਿਰੁੱਧ ਕਿਉਂ ਤੁਸੀਂ?
ਦੇਖੋ ਜੀ, ਅਸੀਂ ਕਿਸੇ ਝੰਡੇ ਦੇ ਵਿਰੋਧ 'ਚ ਨਹੀਂ। ਲਾਲ ਝੰਡਾ ਵੀ ਸਾਡਾ ਮਰਿਆਦਾ ਦਾ, ਅਸਮਾਨੀ ਝੰਡਾ ਵੀ ਸਾਡਾ ਹੀ ਆ, ਚੁਰੰਗਾ ਵੀ ਸਾਡਾ। ਅਸੀਂ ਕਹਿੰਦੇ ਵੀ ਕੌਮ ਦੀ ਸਹਿਮਤੀ ਦੇ ਨਾਲ ਚੜ੍ਹ ਜੇ, ਭਾਵੇਂ ਲਾਲ ਚੜ੍ਹ ਜੇ, ਅਸਮਾਨੀ ਚੜ੍ਹ ਕੇ, ਚੁਰੰਗਾ ਚੜ੍ਹ ਜੇ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਕਿਸੇ ਇੱਕ ਵਿਅਕਤੀ ਨੂੰ ਕੋਈ ਅਧਿਕਾਰ ਨਹੀਂ ਹੈ ਵੀ ਉਹ ਤੀਰਥ ਤੇ ਆਪਣੀ ਮਨਮਰਜ਼ੀ ਕਰੇ।
ਹੂੰ ਕੌਣ ਕਰ ਰਿਹਾ ਇਸ ਵੇਲੇ ਮਨਮਰਜ਼ੀ? ਕਾਰਨ ਕੀ ਹੈ ਕਿ ਇਸ ਵੇਲੇ ਤੁਸੀਂ ਇੱਕ ਪਾਸੇ ਦੋ ਧੜਿਆਂ 'ਚ ਬਟੀ ਹੋਈ ਹੈ, ਜਦ ਕਿ ਦਸ ਦਿਨ ਪਹਿਲਾਂ ਤੁਸੀਂ ਕਿਹਾ ਕਿ ਸਾਰਾ ਸਮਾਜ ਇਕੱਠਾ ਹੋ ਚੁੱਕਿਆ, ਸਾਡੇ ਮਨ ਮੁਟਾਵ ਖਤਮ ਹੋ ਚੁੱਕੇ ਹੈ, ਤੇ ਹੁਣ ਉਸ ਦੇ ਬਾਵਜੂਦ ਵੀ ਇਹ ਜਿਹੜੇ ਮਨ ਮੁਟਾਵ ਤੇ ਐਡਾ ਵੱਡਾ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਤੁਸੀਂ ਕਹਿ ਰਹੇ ਕਿ ਸਾਡੇ ਨਾਲ ਧਰੋਹ ਕੀਤਾ ਜਾ ਰਿਹਾ।
ਦੇਖੋ ਜੀ, ਉਹ ਇੱਕੋ ਹੀ ਸ਼ਖਸ ਆ, ਪੂਰਾ ਸਮਾਜ ਜਾਣਦਾ ਆ, ਭਲੀ ਭਾਤੀ ਸਰਕਾਰਾਂ ਵੀ ਜਾਣਦੀਆਂ ਵੀ ਉਹਦਾ ਕੋਈ ਦੀਨ ਧਰਮ ਨਹੀਂ ਹੈ, ਕੋਈ ਸਰਕਾਰ 'ਚ ਨਹੀਂ ਕਿਤੇ ਅੱਜ ਤੱਕ ਉਹ ਟਿਕਿਆ। ਉਹਦਾ ਨਾਮ ਲੈਣ 'ਚ ਮੈਂ ਗੁਰੇਜ਼ ਨਹੀਂ ਕਰੂੰਗਾ, ਓਮ ਪ੍ਰਕਾਸ਼ ਗੱਬਰ। ਜਿਹੜੀ ਸਾਰੀ ਸਾਜ਼ਿਸ਼ ਹੈ, ਇਹ ਓਮ ਪ੍ਰਕਾਸ਼ ਗੱਬਰ ਕਰਾ ਰਿਹਾ। ਸੰਤਾਂ ਨੂੰ ਬਹਿਲਾ ਫੁਸਲਾ ਕੇ, ਉਹਨਾਂ ਨੂੰ ਭੜਕਾ ਕੇ, ਧਰਮ ਦੇ ਕੰਮ ਤੋਂ ਭਟਕਾ ਕੇ, ਦੂਜੇ ਕੰਮਾਂ 'ਚ ਲਾ ਕੇ ਉਹ ਸ਼ਰਾਰਤਾਂ ਕਰਾਉਂਦਾ ਹੈ ਔਰ ਹਮੇਸ਼ਾ ਹੀ ਸਰਕਾਰ ਨੂੰ ਉਹਨੇ ਗੁੰਮਰਾਹ ਕੀਤਾ ਹੈ, ਸਮਾਜ ਨੂੰ ਗੁੰਮਰਾਹ ਕੀਤਾ ਹੈ। ਇਦਾਂ ਦੇ ਵਿਅਕਤੀਆਂ ਦੇ ਉੱਤੇ ਜਿਹੜੀ ਆ, ਮੈਂ ਕਹਿੰਦਾ ਵੀ ਕੜੀ ਤੋਂ ਕੜੀ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ, ਕਿਉਂਕਿ ਉਹਨਾਂ ਵਿੱਚ ਕਈ ਸ਼ਰਾਰਤੀ ਅਨਸਰ ਬਾਹਰੋਂ ਵੀ ਆਏ ਆ, ਜਿਹੜੇ ਕਿ ਸਾਰੇ ਸਰਕਾਰ ਨੂੰ ਉਹਨਾਂ ਦੇ ਨਾਮ ਵੀ ਦੱਸੇ ਗਏ ਆ, ਜ਼ਿਲ੍ਹਾ ਪ੍ਰਸ਼ਾਸਨ ਨੂੰ ਨਾਮ ਦੱਸੇ ਗਏ ਆ। ਫਿਰ ਵੀ ਜ਼ਿਲ੍ਹਾ ਪ੍ਰਸ਼ਾਸਨ ਦੀ ਵੀ ਅਣਦੇਖੀ ਆ, ਜਿਨ੍ਹਾਂ ਦੇ ਕਾਰਨ ਇਹ ਸਾਰਾ ਕਾਰਨਾਮਾ ਹੋਇਆ ਉੱਥੇ। ਧੰਨਵਾਦ।
ਧੰਨਵਾਦ ਜੀ। ਇਹ ਸਨ ਸਾਡੇ ਨਾਲ ਵੀਰ ਜਿਹੜੇ ਸਾਡੇ ਨਾਲ ਵਿਚਾਰ ਸਾਂਝੇ ਕਰਨਾ ਵੀ ਗੱਲਬਾਤ ਕਰ ਲੈਂਦੇ ਆ। ਅੱਜ ਸਮਾਜ ਨੂੰ ਧਰਨਾ ਲਾਣਾ ਪੈ ਰਿਹਾ। ਉੱਨੀ ਸੌ ਚੌਂਹਠ ਦਾ ਤੁਸੀਂ ਆਜ਼ਾਦ ਹੋਏ ਹੋ, ਉੱਨੀ ਸੌ ਚੌਂਹਠ ਤੋਂ ਬਾਅਦ ਲੜਾਈਆਂ ਲੜੀਆਂ ਤੁਸੀਂ, ਔਰ ਕੀ ਕਹਿਣਾ ਚਾਹੁੰਦੇ ਹੋ ਕਿ ਅੱਜ ਤੁਹਾਨੂੰ ਇੱਥੇ ਧਰਨੇ ਲਾ ਕੇ ਆਪਣੀਆਂ ਮੰਗਾਂ ਜਿਹੜੀਆਂ ਮਨਵਾਉਣੀਆਂ ਪੈ ਰਹੀਆਂ?
ਆਸ ਦਾ ਕਾਲਾ ਦਿਨ, ਬੜੀ ਵੱਡੀ ਦੁਖਦਾਈ ਘਟਨਾ ਜਿਹੜੀ ਵਾਲਮੀਕੀ ਸਮਾਜ 'ਚ ਵਾਪਰੀ ਆ ਔਰ ਸਾਰੇ ਸੰਗਠਨ ਦੇਸ਼ ਭਰ ਦੇ, ਵਿਸ਼ਵ ਭਰ ਦੇ ਸੰਗਠਨਾਂ ਨੇ ਇਹ ਇੱਕ ਤਹੱਈਆ ਬਣਾਇਆ ਸੀ ਕਿ ਅਸੀਂ ਆਪਸ 'ਚ ਬੈਠ ਕੇ ਸਾਰੇ ਹੀ ਸਮਾਜ ਨੂੰ ਕੌਨਫੀਡੈਂਸ 'ਚ ਲਵਾਂਗੇ, ਉਸ ਤੋਂ ਬਾਅਦ ਜਿਸ ਰੰਗ ਤੇ ਸਹਿਮਤੀ ਹੋ ਜਾਏਗੀ, ਜਿਸ ਝੰਡੇ ਤੇ ਸਹਿਮਤੀ ਹੋ ਜਾਏਗੀ, ਉਹ ਝੰਡਾ ਪਾਵਨ ਵਾਲਮੀਕੀ ਤੀਰਥ ਤੇ ਸਰੋਵਰ ਵਾਲੇ ਮੰਦਿਰ ਤੇ ਚੜਾਇਆ ਜਾਏਗਾ। ਪਰ
ਪਰ ਝੰਡਾ ਤੇ ਚੜ ਗਿਆ,
ਇਸ ਝੰਡੇ ਨੂੰ ਕੋਈ ਮਾਨਤਾ ਨਹੀਂ ਆ। ਇਹ ਝੰਡੇ ਦਾ ਹੀ ਖੰਡਨ ਕਰਦੇ ਆ ਔਰ ਉਹਨਾਂ ਸ- ਗੁੰਡੇ ਸੰਤਾਂ ਦੀ ਅਸੀਂ ਨਿੰਦਾ ਕਰਦੇ ਆ। ਇਹ ਝੰਡੇ ਨੂੰ ਕਦੇ ਵੀ ਮਾਨਤਾ ਨਹੀਂ ਮਿਲ ਸਕਦੀ।
ਕਾਰਨ ਕੀ ਹੈ, ਕਿਉਂ ਨਹੀਂ ਮਿਲ ਸਕਦੀ?
ਕਿਉਂ? ਇਸ ਕਰਕੇ ਕਿਉਂਕਿ ਪੂਰਾ ਵਾਲਮੀਕੀ ਸਮਾਜ, ਪੂਰੇ ਦੇਸ਼ ਭਰ ਦੇ ਸੰਗਠਨ ਜਿਹੜੇ ਉੱਨੀ ਸੌ ਚੌਂਹਠ ਤੋਂ ਇਸ ਮੂਵਮੈਂਟ ਨੂੰ ਲੜਿਆ ਔਰ ਇਸ ਮੂਵਮੈਂਟ ਨੂੰ ਅਸੀਂ ਜਿੱਤਿਆ। ਉਸ ਵਕਤ ਵੀਹ ਸੌ ਸੋਲਾਂ ਦੀ ਸਰਕਾਰ ਸ਼੍ਰੋਮਣੀ ਅਕਾਲੀ ਦਲ, ਜਿਸ ਨੇ ਵਾਲਮੀਕੀ ਸਮਾਜ ਦੀ ਮੰਗ ਨੂੰ, ਧਾਰਮਿਕ ਮੰਗ ਨੂੰ ਮੰਨ ਕੇ ਉੱਥੇ ਦੋ ਸੌ ਪੈਂਹਠ ਕਰੋੜ ਰੁਪਇਆ ਲਾ ਕੇ ਤੀਰਥ ਸਥਾਨ ਬਣਾਇਆ। ਇਹ ਜਿਹੜੇ ਲੋਕ ਉੱਥੇ ਕਾਬਜ਼ ਨੇ, ਦੋ ਧੜੇ ਨੇ, ਦੋ ਡੇਰੇ ਨੇ, ਇਹ ਗੁਰੂ ਗਿਆਨਨਾਥ ਮਹਾਰਾਜ ਜੀ ਦਾ ਉਹ ਬਹੁਤ ਸਤਿਕਾਰਯੋਗ ਸਨ ਔਰ ਉੱਥੇ ਜਿਹੜੀ ਉਹਨਾਂ ਦੀ ਗੱਦੀ ਤੇ ਬੈਠੇ ਨੇ ਸੰਤ ਗਿਰਧਾਰੀ ਨਾਥ ਜੀ, ਉਹ ਸੰਤ ਮਰਿਆਦਾ ਤੇ ਨਹੀਂ ਚੱਲਦੇ ਪਏ। ਬਹੁਤ ਕੁਛ ਡੇਰੇ ਤੇ ਹੁੰਦਾ ਹੈ, ਪਰ ਅਸੀਂ ਉਹ ਬਿਆਨ ਨਹੀਂ ਕਰ ਸਕਦੇ ਮੀਡੀਆ 'ਚ। ਔਰ ਇਸੇ ਤਰੀਕੇ ਨਾਲ ਸੰਤ ਮਲਕੀਤ ਨਾਥ ਔਰ ਓਮ ਪ੍ਰਕਾਸ਼ ਗੱਬਰ, ਜਿਹੜਾ ਓਮ ਪ੍ਰਕਾਸ਼ ਗੱਬਰ ਹੈ, ਉਹ ਇਹਨਾਂ ਦੋਵਾਂ ਸੰਤਾਂ ਨੂੰ ਉਂਗਲੀ ਲਾ ਕੇ ਆਪਣੇ ਮਗਰ ਨਚਾਉਂਦਾ ਆ ਔਰ ਜਿਸ ਕਾਰਨ ਅੱਜ ਵਾਲਮੀਕੀ ਸਮਾਜ 'ਚ ਦੇਸ਼ ਭਰ ਦੇ ਵਿੱਚ ਬਹੁਤ ਤਗੜਾ ਰੋਸ ਪਾਇਆ ਜਾ ਰਿਹਾ ਹੈ। ਔਰ ਅਸੀਂ ਅੱਜ ਕਾਲੀਆਂ ਝੰਡੀਆਂ ਲਾ ਕੇ, ਕਾਲੇ ਬੈਜ ਲਾ ਕੇ ਅਸੀਂ ਵਿਰੋਧ ਪ੍ਰਦਰਸ਼ਨ ਕਰ ਰਹੇ ਹਾਂ। ਅਗਰ ਸਰਕਾਰ ਸਾਡੀ ਗੱਲ ਨਹੀਂ ਮੰਨਦੀ, ਆਈ ਸਰਕਾਰ ਨੂੰ ਮੈਮੋਰੰਡਮ ਕੱਲ੍ਹ ਦਿੱਤਾ ਔਰ ਉਹਦੇ ਵਿੱਚ ਕਿਹਾ ਕਿ ਚੌਵੀ ਘੰਟਿਆਂ ਦੇ ਵਿੱਚ ਜਿਹੜੇ ਉੱਥੇ ਨਾਜਾਇਜ਼ ਝੰਡੇ ਲਗਾਏ ਗਏ ਨੇ, ਉਹਨੂੰ ਕੱਢਿਆ ਜਾਵੇ ਬਾਹਰ। ਔਰ
ਤੁਸੀਂ ਨਜਾਇਜ਼ ਕਿਸ ਤਰ੍ਹਾਂ ਕਹਿ ਸਕਦੇ ਹੋ?
ਅਸੀਂ ਨਜਾਇਜ਼ ਇਸ ਤਰੀਕੇ ਨਾਲ ਕਹਿ ਸਕਦੇ ਹੋ ਕਿ ਉਹ ਵਾਲਮੀਕੀ ਧਰਮ ਦੇ ਝੰਡੇ ਨਹੀਂ ਨੇ, ਉਹ ਡੇਰਾਵਾਦੀ ਲੋਕਾਂ ਦੇ ਝੰਡੇ ਨੇ। ਪੰਜਾਬ 'ਚ ਅਲੱਗ-ਅਲੱਗ ਡੇਰੇ ਨੇ, ਜਿਸ ਡੇਰਿਆਂ ਵਿੱਚੋਂ ਅੰਧ ਵਿਸ਼ਵਾਸ ਨਿਕਲਦਾ ਆ। ਔਰ ਜਿਹੜਾ ਭਾਰਤੀਆ ਵਾਲਮੀਕੀ ਆਦਿ ਧਰਮ ਸਮਾਜ ਜਿਹੜੇ ਭਾਰਤ, ਇਹ ਪੂਜਯ ਪ੍ਰਭੂ ਰਤਨਾਕਰ ਜੀ ਮਹਾਰਾਜ ਨੇ ਬਣਾਇਆ ਬਣਾਈ ਸੰਸਥਾ ਆ। ਔਰ ਅਸੀਂ ਇਸ ਕਰਕੇ ਸਾਫ ਸੁਥਰਾ ਜਿਹੜਾ ਮਿਸ਼ਨ ਹੈ, ਉਹ ਸਮਾਜ ਨੂੰ ਦੇਣਾ ਚਾਹੁੰਦੇ ਆ ਤਾਂ ਕਿ ਸਮਾਜ ਦਾ ਕਲਿਆਣ ਹੋਵੇ।
ਮੰਨਦੇ ਹੋ ਕਿ ਸਮਾਜ ਅੱਜ ਇੱਕ ਪਾਸੇ ਹੋ ਗਿਆ ਤੇ ਸੰਤ ਇੱਕ ਪਾਸੇ ਹੋ ਗਏ ਨੇ?
ਸੰਤ ਨਹੀਂ ਇੱਕ ਪਾਸੇ ਹੋਏ, ਇਹ ਇੱਕ ਦੋ ਸੰਤ ਇੱਕ ਪਾਸੇ ਹੋਏ ਨੇ। ਦੇਸ਼ ਦੇ ਵਿੱਚ ਸਾਡੀ ਚੌਦਾਂ ਕਰੋੜ ਦੀ ਆਬਾਦੀ ਆ ਔਰ ਚੌਦਾਂ ਕਰੋੜ ਦੀ ਆਬਾਦੀ ਵਿੱਚ ਬਹੁਤ ਸਾਰੇ ਪੰਥ ਨੇ, ਬਹੁਤ ਸਾਰੇ ਸੰਪਰਦਾਇ ਨੇ, ਪਰ ਵਾਲਮੀਕੀ ਪੰਥ ਦਾ ਕੋਈ ਸੰਤ ਨਹੀਂ ਆ। ਇਸ ਕਰਕੇ ਇੱਕ ਦੋ ਸੰਤਾਂ ਨੇ ਇਹ ਜਿਹੜਾ ਪਰਪੰਚ ਕੀਤਾ ਆ ਗੱਬਰ ਦੇ ਨਾਲ ਰਲ ਕੇ, ਇਹਦੇ ਸਮੂਹਿਕ ਜਿਹੜੇ ਸੰਤ ਨੇ ਉਹਨਾਂ ਦਾ ਕੋਈ ਆਸ਼ੀਰਵਾਦ ਜਾਂ ਉਹਨਾਂ ਦਾ ਕੋਈ ਵਿਸ਼ਵਾਸ ਇਹਨਾਂ ਨੇ ਹਾਸਲ ਨਹੀਂ ਕੀਤਾ।
ਨਹੀਂ ਕੀਤਾ। ਬਿਲਕੁਲ, ਸਾਡੇ ਨਾਲ ਹੋਰ ਆਗੂ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਵਰਿਆਮ ਜੀ, ਤੁਹਾਡੀ ਕੀ ਸੋਚ ਹੈ, ਕੀ ਕਹਿਣਾ ਚਾਹੁੰਦੇ ਹੋ, ਇਹ ਧਰਨਾ ਲਾਣਾ ਕਿੰਨਾ ਕੁ ਜਾਇਜ਼ ਹੈ?
ਸਾਰੇ ਜੈ ਵਾਲਮੀਕੀ ਜੀ, ਪਰਮ ਪੂਜਯ ਪ੍ਰਭੂ ਰਤਨਾਕਰ ਮਹਾਰਾਜ ਕੀ ਜੈ। ਵੇਖੋ ਜੀ, ਜਦੋਂ ਕੋਈ ਮੂਵਮੈਂਟ ਚੱਲਦੀ ਹੈ ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਗੱਲ ਹੁੰਦੀ ਹੈ ਤੇ ਸਾਰੇ ਵਿਸ਼ਵ ਦੇ ਲੋਕਾਂ ਨੂੰ, ਵਾਲਮੀਕਨ ਲੋਕਾਂ ਨੂੰ ਇਕੱਠੇ ਕਰਕੇ ਸੂਝਵਾਨ ਜਿਹੜੇ ਲੋਕ ਨੇ ਇਕੱਠੇ ਹੁੰਦੇ ਨੇ ਤੇ ਜੇ ਝੰਡਾ ਜੇ ਤੀਰਥ ਵਿੱਚ ਲੱਗੇ ਵੀ ਤੇ ਉਹ ਸਾਰਿਆਂ ਦੇ ਮਿਲਨਸਾਰ, ਸਾਰਿਆਂ ਦੇ ਮਿਲਣ ਦੇ ਨਾਲ ਹੀ ਹੁੰਦਾ ਆ। ਤੇ ਲੇਕਿਨ ਦੋ ਜਿਹੜੇ ਉੱਥੇ ਅੱਜ ਚੱਲ ਰਹੇ ਨੇ ਡੇਰੇ, ਉਹਨਾਂ ਨੇ ਆਪਣੀ ਮਨਮਾਨੀ ਕੀਤੀ ਹੈ ਜੀ।
ਹੂੰ
ਮਨਮਾਨੀ ਕਾਰਨ ਉਹਨਾਂ ਨੇ ਜਬਰਨ ਜਿਹੜਾ ਇਹ ਝੰਡਾ ਉੱਥੇ ਚੜਾਇਆ ਜੀ।
ਹੂੰ ਜਬਰਨ ਕਿਸ ਤਰ੍ਹਾਂ ਮੰਨਦੇ ਹੋ?
ਹਾਂਜੀ।
ਕਿਉਂਕਿ ਸਾਰਾ ਸਮਾਜ ਉੱਥੇ ਸੀਗਾ, ਸਾਰੇ ਸਮਾਜ ਦੀ ਮੌਜੂਦਗੀ ਦੇ ਵਿੱਚ ਇਹ ਝੰਡਾ ਚਾੜਿਆ ਗਿਆ।
ਨਹੀਂ ਜੀ, ਜਬਰਨ ਇਹ ਅਸੀਂ ਕਹਿ ਸਕਦੇ ਆ ਵੀ ਜਿਹੜੇ ਸੰਤ ਜਿਹੜੇ ਨੇ, ਹਾਲੇ ਬਹੁਤ ਹੀ ਵਿਸ਼ਵ ਦੇ ਵਿੱਚ ਸੰਤ ਨੇ, ਲੇਕਿਨ ਉਹ ਦੋ ਜਿਹੜੇ ਦੋ ਡੇਰੇ ਨੇ, ਸਿਰਫ ਦੋ ਡੇਰਿਆਂ ਦੇ ਕਰਕੇ ਹੀ ਉਹ ਜਿਹੜਾ ਝੰਡਾ ਚੜਿਆ। ਲੇਕਿਨ ਚੌਵੀ ਮਈ ਉੱਨੀ ਸੌ ਚੌਂਹਠ ਚ ਪਰਮ ਪੂਜਯ ਪ੍ਰਭੂ ਰਤਨਾਕਰ ਮਹਾਰਾਜ ਜੀ ਦੇ ਜਿਹੜੀ ਵਿਚਾਰਧਾਰਾ ਆ, ਉਹ ਸਭ ਲੈ ਕੇ ਚੱਲ ਰਹੇ ਨੇ, ਕੋਈ ਇਹੋ ਜਿਹੀ ਗੱਲ ਹੀ ਨਹੀਂ ਹੈਗੀ। ਤੇ ਇਹ ਜਿਹੜਾ ਰੋਸ਼ ਅੱਜ ਵੇਖੋ ਕਿੰਨਾ ਠਾਠਾ ਮਾਰ ਰਿਹਾ, ਦਿਖਾਓ ਯਾਰ ਸਾਰੇ ਸੰਸਾਰ ਦਾ, ਵੇਖੋ ਕਿਸ ਤਰ੍ਹਾਂ ਇਹ ਰੋਸ ਹੀ ਆ ਕਿ ਜਬਰਨ ਜਿਹੜਾ ਝੰਡਾ ਲਗਾਇਆ ਗਿਆ, ਇਹ ਬੜੀ ਨਿੰਦਨਯੋਗ ਹੈ ਤੇ ਬੇਅਦਬੀ ਜਿਹੜੀ ਕੀਤੀ ਗਈ, ਵਾਲਮੀਕੀ ਮਹਾਰਾਜ ਦੇ ਨਾਲ ਛੇੜਛਾੜ ਕੀਤੀ ਗਈ ਆ ਤੇ ਗੱਲਿਆਂ ਦੇ ਉੱਤੇ ਚੜ੍ਹ ਕੇ ਭਗਵਾਨ ਵਾਲਮੀਕੀ ਮਹਾਰਾਜ ਦੀ ਜਿਹੜੀ ਪ੍ਰਤਿਮਾ ਲੱਗੀ ਆ ਉਹਦੇ ਉੱਪਰ ਚੜ੍ਹ ਕੇ ਤੇ ਸਰੋਪੇ ਜਿਹੜੇ ਆ ਪੱਗ ਬੰਨੀ ਗਈ ਆ, ਇਸ ਤਰ੍ਹਾਂ ਕਦੀ ਵੀ ਨਹੀਂ ਹੁੰਦਾ ਵਿਧਾਨ ਦੇ ਵਿੱਚ। ਲੇਕਿਨ ਬੜੀ ਨਿੰਦਨਯੋਗ ਗੱਲ ਹੈ ਵੀ ਦੋ ਅਨਸਰ ਜਿਹੜੇ ਸ਼ਰਾਰਤੀ ਨੇ, ਉਹਨਾਂ ਨੇ ਇਹੋ ਜਿਹਾ ਸ਼ਡਯੰਤਰ ਰਚਾਇਆ ਆ ਵੀ ਲੇਕਿਨ ਸਾਰੇ ਵਾਲਮੀਕਨ ਸਮਾਜਾਂ ਨੂੰ ਸਮਾਜ ਨੂੰ ਜਿਹੜਾ ਗੁੰਮਰਾਹ ਕੀਤਾ ਇਹਨਾਂ ਨੇ।
ਬਿਲਕੁਲ, ਤੇ ਇਹ ਸਨ ਵਰਿਆਮ ਸਿੰਘ ਜੀ ਜਿਹੜੇ ਸਾਨੂੰ ਜਾਣਕਾਰੀ ਦੇ ਰਹੇ ਸੀ ਕਿ ਜਿਹੜਾ ਸਮਾਜ ਦੇ ਨਾਲ ਜਿਹੜੀ ਧੱਕੇਸ਼ਾਹੀ ਹੋ ਰਹੀ ਹੈ ਔਰ ਜਿਸ ਦੇ ਕਾਰਨ ਅੱਜ ਉਹਨਾਂ ਨੂੰ ਸੜਕਾਂ ਤੇ ਉਤਰਨਾ ਪੈ ਰਿਹਾ ਤੇ ਅੱਜ ਇਨਸਾਫ ਦੀ ਮੰਗ ਕਰ ਰਹੇ ਨੇ। ਸਾਡੇ ਨਾਲ ਹੋਰ ਵੀ ਆਗੂ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ। ਭਾਜੀ, ਕੀ ਨਾਮ ਹੈ?
ਸਾਰਿਆਂ ਨੂੰ ਜੈ ਵਾਲਮੀਕੀ ਜੀ। ਮੇਰਾ ਨਾਮ ਸੁਨੀਲ ਕੁਮਾਰ ਮੱਟੂ। ਪਹਿਲੀ ਗੱਲ ਹੈ, ਜਿਹੜਾ ਤੁਸੀਂ ਸਵਾਲ ਪੁੱਛਿਆ ਕਿ ਵੀ ਉਹ ਲਾਲ ਝੰਡਾ, ਅਸੀਂ ਲਾਲ ਝੰਡੇ ਦੇ ਵਿਰੋਧ 'ਚ ਨਹੀਂ ਗਏ, ਪਰ ਉਹਦੀ ਚੜ੍ਹਾਉਣ ਦੀ ਨੀਤੀ ਦੇ ਵਿਰੋਧ 'ਚ ਹੈਗੇ ਆ। ਜਿਹੜੀ ਚੀਜ਼ ਹੋ ਰਹੀ ਹੈ ਸਹਿਮਤੀ ਨਾਲ ਨਹੀਂ ਹੋਈ, ਧੱਕੇਸ਼ਾਹੀ ਨਾਲ ਹੋਈ। ਤੁਸੀਂ ਦੇਖ ਸਕਦੇ ਹੋ ਉਹ ਪੋਸਟਰ ਦੇ ਵਿੱਚ ਇੱਕ ਕੁਲਹਾੜੀ ਨਜ਼ਰ ਆ ਰਹੀ ਹੈ, ਉਹ ਕਾਹਦੇ ਵਾਸਤੇ ਆ? ਉਹ ਕਿਸੇ ਸ਼ਾਂਤੀ ਦਾ ਪ੍ਰਤੀਕ ਹੈ? ਜੇ ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਉਹ ਸਾਡੀ ਆਸਥਾ ਦਾ ਕੇਂਦਰ ਆ, ਠੀਕ ਹੈ ਜੀ, ਤੁਸੀਂ ਕਹਿ ਰਹੇ ਕਿ ਸੰਤ ਸਮਾਜ ਇੱਕ ਸਾਈਡ ਹੈ, ਕਿਹੜੇ ਸੰਤ ਹਥਿਆਰ ਲੈ ਕੇ ਜਾਂਦੇ ਆ ਕਿਤੇ? ਜੇ ਤੁਹਾਡੀ ਆਸਥਾ ਦਾ ਕੇਂਦਰ ਹੈ ਤੇ ਤੁਸੀਂ ਆਸਥਾ ਦੇ ਵਾਦੀ ਬਣ ਕੇ ਜਾਂਦੇ, ਧੱਕੇਸ਼ਾਹੀ ਨਾਲ ਨਾ ਜਾਂਦੇ। ਸੰਤ ਪਿਆਰ ਨਾਲ ਗੱਲ ਕਰਦੇ, ਸੰਤ ਕਿਸੇ ਨਾਲ ਲੜਦੇ ਥੋੜੀ। ਤੁਸੀਂ ਤਾਂ ਦੇਖ ਸਕਦੇ ਹੋ ਸੰਤ ਦੇ ਉੱਥੇ ਮਰਨ ਨੂੰ ਤਿਆਰ ਹੋਇਆ ਵੀ ਉੱਥੇ ਕਿਹੜੀ ਜੰਗ ਲੱਗ ਗਈ ਸੀ। ਆਖਰ ਵਾਲਮੀਕਣ ਵਾਲਮੀਕਣ ਨਾਲ ਹੀ ਗੱਲ ਕਰ ਰਿਹਾ, ਪਰ ਉਸ ਸਮੇਂ 'ਚ ਉਹ ਤੇ ਐਂ ਗੱਲ ਕਰ ਰਿਹਾ ਜਿੱਦਾਂ ਇੱਕ ਪਾਕਿਸਤਾਨ ਦੇ ਵਿੱਚ ਇੰਡੀਅਨ ਲੋਕ ਵੜਦੇ ਪਏ ਆ, ਹੈ ਹਜ਼ੂਮ ਦਾ ਹਜ਼ੂਮ ਲੈ ਕੇ ਕਿਹਦੇ ਤੇ ਹਮਲਾ ਕਰ ਰਹੇ। ਅਗਰ ਪ੍ਰਸ਼ਾਸਨ ਦੇ ਵਿੱਚ ਵੀ ਲੋਕ ਰੋਕ ਰਹੇ ਸੀ ਤੇ ਉਹਦੇ 'ਚ ਵੀ ਵਾਲਮੀਕਨ ਲੋਕ ਸੀ, ਪ੍ਰਸ਼ਾਸਨ 'ਚ ਵੀ ਵਾਲਮੀਕਨ ਲੋਕ ਨੌਕਰੀਆਂ ਕਰ ਰਹੇ ਆ। ਆਪਾਂ ਲੜ ਕਿਹਦੇ ਨਾਲ ਰਹੇ ਆ? ਆਪਣੇ ਸਮਾਜ ਨਾਲ। ਤੇ ਲੜਾਨ ਕੌਣ ਰਹੇ ਆ? ਸਾਨੂੰ ਕੁਝ ਚੰਦ ਰਾਜਨੀਤਿਕ ਪਾਰਟੀਆਂ, ਠੀਕ ਹੈ ਜੀ। ਦੂਸਰੀ ਗੱਲ ਇਹ ਆ ਕਿ ਇਹ ਜਿਹੜੇ ਝੰਡੇ ਆ, ਤੀਰ ਕਮਾਨ ਆ ਜਾਂ ਕੋਈ ਆ, ਇਹ ਡੇਰੇਵਾਦੀ ਲੋਕਾਂ ਦਾ ਆ, ਉਹ ਆਪਣੇ ਡੇਰੇ 'ਚ ਜੋ ਮਰਜ਼ੀ ਕਰਨ, ਪਰ ਇਹ ਇੱਕ ਪ੍ਰਸ਼ਾਸਨ ਸ਼ਰਾਈਨ ਬੋਰਡ ਦੇ ਅੰਡਰ ਹੈ, ਠੀਕ ਹੈ ਜੀ, ਜਿਹਦਾ ਚੇਅਰਮੈਨ ਖੁਦ ਸੀਐਮ ਹੈ, ਸੈਕਟਰੀ ਜਿਹੜਾ ਉਹ ਖੁਦ ਡੀਸੀ ਆ। ਪਰ ਤੁਸੀਂ ਇਹ ਗੱਲ ਸਮਝ ਸਕਦੇ ਹੋ ਕਿ ਸਰਕਾਰੀ ਦਾਇਰੇ ਦੇ ਵਿੱਚ ਇੱਕ ਆਮ ਬੰਦੇ ਆ ਕੇ ਆਪਣਾ ਝੰਡਾ ਚੜਾ ਗਏ, ਮਤਲਬ ਮੰਨਦੇ ਹੋ ਕਿ ਕਾਨੂੰਨ ਦੀਆਂ ਧੱਜੀਆਂ ਉੱਡੀਆਂ, ਤੇ ਉਡਾਉਣ ਵਾਲੇ ਕੌਣ ਆ?
ਜ਼ਿੰਮੇਵਾਰ ਕੌਣ ਇਹਦੇ ਵਿੱਚ?
ਪ੍ਰਸ਼ਾਸਨ।
ਡੀਸੀ ਜਿਹੜਾ ਚੇਅਰਮੈਨ ਹੈ, ਜਿਹੜਾ ਸੀਐਮ ਇਸ ਵੇਲੇ ਬੈਠਾ ਆ, ਸੀਐਮ ਦਾ ਮਤਲਬ ਕੀ ਹੈਗਾ? ਸੀਐਮ ਬੇਬਸ ਆ, ਸੀਐਮ ਫੇਲ ਹੈ। ਅਗਰ ਉਹ ਕਿਸੇ ਨੂੰ ਸੰਤੁਸ਼ਟ ਨਹੀਂ ਕਰ ਪਾ ਰਿਹਾ, ਅੱਜ ਸੜਕਾਂ ਤੇ ਨਿਕਲੇ ਆ, ਇਹ ਸੀਐਮ ਦੀ ਦੇਣ ਆ, ਇਹ ਅੰਮ੍ਰਿਤਸਰ ਦੇ ਡੀਸੀ ਦੀ ਦੇਣ ਆ ਕਿ ਸੜਕਾਂ ਤੇ ਨਿਕਲੇ।
ਫਿਰ ਤੁਸੀਂ ਡੀਸੀ ਦੇ ਦਫ਼ਤਰ ਦੇ ਬਾਹਰ ਕਿਉਂ ਨਹੀਂ ਘਿਰਾਵ ਕੀਤਾ? ਤੁਸੀਂ ਆ ਕੇ ਲੋਕਾਂ ਨੂੰ ਤੰਗ ਕੀਤਾ, ਲੋਕਾਂ ਲੋਕ ਇਸ ਵੇਲੇ ਖੱਜਲ ਖਵਾਰ ਹੋ ਰਹੇ, ਸਾਰਾ ਸ਼ਹਿਰ ਜਿਹੜਾ ਬੰਦ ਪਿਆ।
ਬਿਲਕੁਲ, ਮੇਰੀ ਇਹ ਗੱਲ ਬਿਲਕੁਲ ਸਹੀ ਹੈ, ਤੁਸੀਂ ਸਹੀ ਕਹਿ ਰਹੇ ਹੋ ਕਿ ਸਾਨੂੰ ਡੀਸੀ ਦੇ ਦਫ਼ਤਰ ਜਾਣਾ ਚਾਹੀਦਾ ਹੈ। ਜਦੋਂ ਡੇਰਾਵਾਦੀ ਲੋਕ ਕਈ ਦਿਨ ਪਹਿਲਾਂ ਐਲਾਨ ਕਰ ਰਹੇ ਕਿ ਅਸੀਂ ਸਤਾਈ ਤਰੀਕ ਨੂੰ ਝੰਡਾ ਚੜਾ ਦੇਣਾ, ਡੀਸੀ ਤੇ ਸੁੱਤਾ ਪਿਆ। ਡੀਸੀ ਨੂੰ ਤੇ ਬਾਹਰ ਦੀ ਫਿਕਰ ਪਈ ਸੀ, ਸਮਾਜ ਦੀ ਫਿਕਰ ਨਹੀਂ ਸੀ। ਉਹ ਚਾਹੁੰਦਾ ਸੀ ਕਿ ਸਮਾਜ ਲੜੇ ਤੇ ਸੜਕਾਂ ਤੇ ਆਵੇ ਤੇ ਲੋਕਾਂ ਨੂੰ ਖੱਜਲ ਖਰਾਬ ਕਰਨ। ਇਹ ਸਭ ਰਾਜਨੀਤੀ ਹੈ।
ਪਰ ਜਿਹੜੀ ਝੰਡੇ ਦੀ ਜਿਹੜੀ ਜਿਹੜੀ ਝੰਡੇ ਦੀ ਪ੍ਰਕਿਰਿਆ, ਇਹ ਤੇ ਨਵੇਂ ਡੀਸੀ ਸਾਹਿਬ ਦੀ ਮੌਜੂਦਗੀ ਚ ਹੋਈ ਹੈ ਨਾ। ਨਵੇਂ ਡੀਸੀ ਸਾਹਿਬ ਪਰਸੋਂ ਆਏ ਆ, ਇਹ ਜਿਹੜੀ ਘਟਨਾ ਕੱਲ ਦੀ ਹੈ, ਪਰਸੋਂ ਦੀ ਹੈ, ਤੇ ਫ- ਇਹ ਜ਼ਿੰਮੇਵਾਰੀ ਤੇ ਉਹਨਾਂ ਦੀ ਸੀਗੀ, ਪੁਰਾਣਿਆਂ ਦੇ ਉੱਤੇ ਚਲੇ ਗਏ।
ਜਿਹੜਾ ਵੀ ਚਾਰਜ ਲੈਂਦਾ ਨਾ, ਇਹ ਇੱਕ ਪ੍ਰੋਟੋਕੋਲ ਆ, ਉਹ ਆਪਣੀਆਂ ਜਿੰਨੀਆਂ ਮੰਗ ਪੱਤਰ ਲਏ ਹੁੰਦੇ ਆ ਜਾਂ ਜਿੰਨੀਆਂ ਉਹ ਕੰਮ ਕਰਨੇ, ਖਾਸ ਕਰਕੇ ਜਿਹੜੇ ਮੇਨ ਮੁੱਦੇ ਹੁੰਦੇ, ਉਹ ਅਗਲੇ ਡੀਸੀ ਨੂੰ ਦੱਸ ਕੇ ਜਾਂਦੇ ਆ। ਆਪਣਾ ਚਾਰਜ ਦੇਣ ਦਾ ਮਤਲਬ ਕੀ ਹੁੰਦਾ ਵੀ ਆਪਣੀਆਂ ਜਿੰਨੀਆਂ ਬੈਕ ਤੇ ਕੰਮ ਪਏ ਆ, ਉਹ ਸਾਰੇ ਦੱਸ ਕੇ ਜਾਂਦੇ ਆ।
ਮਤਲਬ ਪ੍ਰਸ਼ਾਸਨ ਦੀ ਨਲਾਇਕੀ ਇਹਦੇ ਵਿੱਚ।
ਬਿਲਕੁਲ ਨਲਾਇਕੀ ਆ ਜੀ, ਪ੍ਰਸ਼ਾਸਨ ਦੀ ਆ, ਸਾਡੇ ਸੀਪੀ ਸਾਹਿਬ ਦੀ ਆ ਕਿ ਵੀ ਇੱਕ ਬੰਦਾ ਗੁੰਡਾਗਰਦੀ ਕਰ ਰਿਹਾ ਔਰ ਉੱਪਰੋਂ ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਾਈ ਹੋਈ ਆ। ਔਰ ਜਿੱਥੇ ਕਿ ਧੱਜੀਆਂ ਉੱਡ ਰਹੀਆਂ ਪੰਜ ਹਜ਼ਾਰ ਪੁਲਿਸ ਵਾਲੇ ਦੇ ਅੱਗੇ ਸਾਧੂ ਸੰਤ, ਉੱਥੇ ਜਿਹੜੇ ਸੰਤ ਆਏ ਆ, ਕੋਈ ਐਡੇ ਪਾਵਰਫੁਲ ਸੰਤ ਨਹੀਂ ਸੀ। ਸਿੱਧੀ ਜਿਹੀ ਗੱਲ, ਉਹ ਆਪਣੇ ਡੇਰੇ 'ਚ ਬਹਿ ਕੇ ਉਹ ਜੋ ਮਰਜ਼ੀ ਫਰਮਾਨ ਕਰਨ, ਪਰ ਸਰਕਾਰੀ ਅਦਾਰੇ 'ਚ ਆ ਕੇ ਜਿਹੜਾ ਇੱਕ ਸ਼ਰਾਈਨ ਬੋਰਡ ਦੀਆਂ ਧੱਜੀਆਂ ਉਡਾਤੀਆਂ, ਇਹ ਤੇ ਮੈਂ ਕਹੂੰਗਾ ਨਿੰਦਣਯੋਗ ਆ ਤੇ ਬਿਲਕੁਲ ਬੇਕਾਰ ਆ। ਤੁਸੀਂ ਸਮਝ ਸਕਦੇ ਹੋ, ਕੱਲ ਨੂੰ ਅਸੀਂ ਪੜੋਸੀ ਦੇਸ਼ ਦੇ ਲਾਗੇ ਬੈਠੇ ਆ, ਕੱਲ ਨੂੰ ਪਾਕਿਸਤਾਨ ਆ ਕੇ ਸਾਡੇ ਤੇ ਰਾਜ ਕਰ ਲੇਗਾ ਇਦਾਂ ਦੇ, ਹਨਾ? ਪਰ ਡੀਸੀ ਤੇ ਸੁੱਤਾ ਪਿਆ, ਸੀਪੀ ਆਪਣੇ ਕੰਮਾਂ 'ਚ ਲੱਗਾ, ਉਹ ਨਸ਼ੇ ਵਾਲਿਆਂ ਨੂੰ ਫੜਨ ਤੁਰ ਪਿਆ। ਉਹ ਜਿਹੜਾ ਮੇਨ ਕੰਮ ਆ, ਜਿਹੜੀ ਧਰਮ ਦੀਆਂ ਧੱਜੀਆਂ ਉੱਡ ਰਹੀਆਂ, ਉਹ ਡੀਸੀ ਨੇ ਤੇ ਕਮਿਸ਼ਨਰ ਨੇ ਵੇਖਣਾ। ਹੁਣ ਇੱਕ ਕੰਮ ਆਪਾਂ ਬਸ ਸੀਐਮ ਨੂੰ ਖੁਸ਼ ਕਰਨਾ।
ਅਗਰ ਜਿਸ ਤਰ੍ਹਾਂ ਸਥਿਤੀ ਬਣੀ ਹੋਈ ਆ, ਅਗਰ ਲਾਅ ਐਂਡ ਆਰਡਰ ਖਰਾਬ ਹੁੰਦਾ ਤੇ ਕੌਣ ਜ਼ਿੰਮੇਵਾਰ ਹੋਏਗਾ?
ਕਮਿਸ਼ਨਰ, ਡੀਸੀ, ਇਹ ਤੇ ਮੇਨ ਹੈ ਜੀ। ਲਾਅ ਐਂਡ ਆਰਡਰ ਬਣਾਉਂਦਾ ਕੌਣ ਆ? ਆਮ ਜਨਤਾ ਥੋੜੀ ਬਣਾ ਰਹੀ। ਤੁਸੀਂ ਇਹ ਗੱਲ ਨੂੰ ਸਮਝ ਸਕਦੇ ਹੋ। ਮੈਨੂੰ ਇਹ ਗੱਲ ਵੀ ਕਹਿਣ ਲੱਗੇ ਕੋਈ ਸ਼ਰਮ ਨਹੀਂ ਜੇ, ਮੈਨੂੰ ਕਹਿਣ 'ਚ ਕੋਈ ਸ਼ਰਮ ਨਹੀਂ। ਅਗਰ ਕੋਈ ਬੰਦਾ ਹਨਾ ਕ੍ਰੋਸ ਲਾਈਨ ਕਰ ਜਾਂਦਾ, ਆਪਾਂ ਸਿਗਨਲ ਟੱਪ ਜਾਂਦੇ ਆ ਨਾ, ਤੇ ਪੁਲਿਸ ਵਾਲੇ ਆਇਆ ਉਹਨੂੰ ਫੜ ਲੈਂਦੇ ਆ ਜਦੋਂ ਬਾਰਡਰ ਦੀ ਲਾਈਨ ਟੱਪ ਗਿਆ, ਹਨਾ? ਪਰ ਇੱਥੇ ਇੰਨਾ ਹਜੂਮ ਸੀ ਤੁਹਾਡੇ ਕੋਲ, ਉੱਥੇ ਦੇ ਬੰਦੇ ਰੋਕੇ ਨਹੀਂ ਗਏ ਜਿਹੜੇ ਨਜਾਇਜ਼ ਧੱਕਾਸ਼ਾਹੀ ਕਰ ਗਏ।
ਬਿਲਕੁਲ, ਇਹ ਵਿਚਾਰ ਸਾਂਝੇ ਕੀਤੇ ਆ ਸਮਾਜ ਦੇ ਲੋਕਾਂ ਨੇ ਕਿ ਅੱਜ ਉਹਨਾਂ ਨੂੰ ਜਿਹੜਾ ਧਰਨਾ ਹੈ ਉਹ ਕਿਉਂ ਲਾਣਾ ਪਿਆ ਤੇ ਜਿਹੜੇ ਇਸ ਵੇਲੇ ਹਾਲਾਤ ਬਣੇ ਹੋਏ ਨੇ ਉਹਨਾਂ ਦਾ ਜ਼ਿੰਮੇਦਾਰ ਅੰਮ੍ਰਿਤਸਰ ਦਾ ਐਡਮਿਨਿਸਟ੍ਰੇਸ਼ਨ ਹੈ, ਜਿਹਦੇ ਵਿੱਚ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਅਤੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਜਿਹੜੇ ਨੇ ਉਹ ਜ਼ਿੰਮੇਵਾਰ ਹੈ ਨੇ ਤੇ ਹੋਣਗੇ ਵੀ ਨੇ। ਕੈਮਰਾਮੈਨ ਅਰਸ਼ਦ ਨਾਲ ਧਿਆਨ ਚੰਦ, TODAY VISION PUNJAB, ਅੰਮ੍ਰਿਤਸਰ।